ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਿ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੇ ਹੱਕ ਦੇ ਵਿੱਚ ਬਾਪੂ ਤਰਸੇਮ ਸਿੰਘ ਹੋਣੀ ਲਗਾਤਾਰ ਕਰ ਰਹੇ ਤੇ ਹੁਣ ਪਿੰਡ ਜੋ ਕਿ ਬਾਸਰਕੇ ਖੁਰਦ ਦੇ ਵਿੱਚ ਪਹੁੰਚੇ ਨੇ, ਜੋ ਕਿ ਤਸਵੀਰਾਂ ਦੇਖ ਸਕਦੇ ਹੋ, ਸਿੱਖ ਸੰਗਤਾਂ ਉਹਨਾਂ ਨੂੰ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਬਾਪੂ ਜੀ ਨਾਲ ਗੱਲਬਾਤ ਕਰਨ ਦੀ ਵੀ ਜਿਹੜੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕਿੰਨਾ ਕੁ ਪਿਆਰ ਮਿਲ ਰਿਹਾ ਸੰਗਤਾਂ ਦਾ ਜੀ?
ਸੰਗਤਾਂ ਦਾ ਅਥਾਹ ਪਿਆਰ ਮਿਲ ਰਿਹਾ ਜੀ। ਸੰਗਤਾਂ ਦਾ ਬਹੁਤ ਸਹਿਯੋਗ ਹੈ ਸੰਗਤਾਂ।
ਸਤਿ
ਸ੍ਰੀ ਅਕਾਲ। ਚੜ੍ਹਦੀ ਕਲਾ ਚ ਸੰਗਤਾਂ।
ਚੋਣ ਪ੍ਰਚਾਰ ਕਿਵੇਂ ਚੱਲ ਰਿਹਾ? ਕਿਉਂਕਿ ਦਿਨ ਨੇੜੇ ਰਹਿ ਰਹੇ, 1 ਤਰੀਕ ਆ ਰਹੀ ਹੈ।
ਖਾਲਸਾ ਸਤ ਸੰਗਤ ਜੀ।
ਚੋਣ ਪ੍ਰਚਾਰ ਇਦਾਂ ਸੰਗਤਾਂ ਖੁਦ ਹੀ ਪ੍ਰਚਾਰ ਕਰ ਰਹੀਆਂ ਜੀ ਸਾਰਾ ਕੁਝ, ਸਾਰੇ ਸੰਗਤਾਂ ਆਪ ਹੀ ਕਮਾਂਡ ਸੰਭਾਲੀ ਹੋਈ ਹੈ।
ਤੇ ਕੀ ਲੱਗਦਾ ਵੀ ਕਿੰਨੇ ਕੁ ਸੰਗਤਾਂ ਰੋਜ਼ਾਨਾ ਆਪਣੇ ਨਾਲ ਜਿਹੜੇ ਕਾਫਲੇ ਦੇ ਵਿੱਚ ਤੁਰਦੀਆਂ ਆਪਣੇ ਨਾਲ?
ਕਾਫਲੇ ਅਸੀਂ ਤੇ ਹੁਣ ਰੋਕਦੇ ਹਾਂ ਜੀ ਸੰਗਤਾਂ ਨੂੰ ਕਿ ਤੁਸੀਂ ਕਾਫਲਾ ਛੋਟੇ ਕਰੀਏ ਤੇ ਘਰ ਘਰ ਪਹੁੰਚਣ ਦੀ ਕੋਸ਼ਿਸ਼ ਕਰੀਏ। ਇਸ ਕਰਕੇ ਸੰਗਤਾਂ 'ਚ ਬਹੁਤ ਅਥਾਹ ਪਿਆਰ ਹੈ ਕਿ ਅਸੀਂ ਇੱਕ ਦੋ ਗੱਡੀਆਂ ਲੈ ਕੇ ਚੱਲਦੇ ਹਾਂ ਤੇ ਮੁੜ ਕੇ ਸ਼ਾਮ ਤੱਕ 100 ਗੱਡੀ ਹੋ ਜਾਂਦੀ ਹੈ। ਤੇ ਇਸ ਕਰਕੇ ਸੰਗਤਾਂ 'ਚ ਬਹੁਤ ਅਥਾਹ ਪਿਆਰ ਹੈ।
ਰੋਜ਼ਾਨਾ ਕਿੰਨੇ ਕੁ ਪਿੰਡ ਕਵਰ ਹੋ ਜਾਂਦੇ ਜੀ?
ਇਹ 10-12 ਪਿੰਡ, 10-12 ਪਿੰਡ।
10-12 ਪਿੰਡ। ਤੇ ਹੁਣ ਬਾਸਰਕੇ ਖੁਰਦ ਦੇ ਵਿੱਚ ਪਹੁੰਚੇ।
ਹਾਂਜੀ, ਹਾਂਜੀ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਿ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੇ ਹੱਕ ਦੇ ਵਿੱਚ ਬਾਪੂ ਤਰਸੇਮ ਸਿੰਘ ਹੋਣੀ ਲਗਾਤਾਰ ਕਰ ਰਹੇ ਤੇ ਹੁਣ ਪਿੰਡ ਜੋ ਕਿ ਬਾਸਰਕੇ ਖੁਰਦ ਦੇ ਵਿੱਚ ਪਹੁੰਚੇ ਨੇ, ਜੋ ਕਿ ਤਸਵੀਰਾਂ ਦੇਖ ਸਕਦੇ ਹੋ, ਸਿੱਖ ਸੰਗਤਾਂ ਉਹਨਾਂ ਨੂੰ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਬਾਪੂ ਜੀ ਨਾਲ ਗੱਲਬਾਤ ਕਰਨ ਦੀ ਵੀ ਜਿਹੜੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕਿੰਨਾ ਕੁ ਪਿਆਰ ਮਿਲ ਰਿਹਾ ਸੰਗਤਾਂ ਦਾ ਜੀ?
ਸੰਗਤਾਂ ਦਾ ਅਥਾਹ ਪਿਆਰ ਮਿਲ ਰਿਹਾ ਜੀ। ਸੰਗਤਾਂ ਦਾ ਬਹੁਤ ਸਹਿਯੋਗ ਹੈ ਸੰਗਤਾਂ।
ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਚ ਸੰਗਤਾਂ।
ਚੋਣ ਪ੍ਰਚਾਰ ਕਿਵੇਂ ਚੱਲ ਰਿਹਾ? ਕਿਉਂਕਿ ਦਿਨ ਨੇੜੇ ਰਹਿ ਰਹੇ, 1 ਤਰੀਕ ਆ ਰਹੀ ਹੈ।
ਖਾਲਸਾ ਸਤ ਸੰਗਤ ਜੀ।
ਚੋਣ ਪ੍ਰਚਾਰ ਇਦਾਂ ਸੰਗਤਾਂ ਖੁਦ ਹੀ ਪ੍ਰਚਾਰ ਕਰ ਰਹੀਆਂ ਜੀ ਸਾਰਾ ਕੁਝ, ਸਾਰੇ ਸੰਗਤਾਂ ਆਪ ਹੀ ਕਮਾਂਡ ਸੰਭਾਲੀ ਹੋਈ ਹੈ।
ਤੇ ਕੀ ਲੱਗਦਾ ਵੀ ਕਿੰਨੇ ਕੁ ਸੰਗਤਾਂ ਰੋਜ਼ਾਨਾ ਆਪਣੇ ਨਾਲ ਜਿਹੜੇ ਕਾਫਲੇ ਦੇ ਵਿੱਚ ਤੁਰਦੀਆਂ ਆਪਣੇ ਨਾਲ?
ਕਾਫਲੇ ਅਸੀਂ ਤੇ ਹੁਣ ਰੋਕਦੇ ਹਾਂ ਜੀ ਸੰਗਤਾਂ ਨੂੰ ਕਿ ਤੁਸੀਂ ਕਾਫਲਾ ਛੋਟੇ ਕਰੀਏ ਤੇ ਘਰ ਘਰ ਪਹੁੰਚਣ ਦੀ ਕੋਸ਼ਿਸ਼ ਕਰੀਏ। ਇਸ ਕਰਕੇ ਸੰਗਤਾਂ 'ਚ ਬਹੁਤ ਅਥਾਹ ਪਿਆਰ ਹੈ ਕਿ ਅਸੀਂ ਇੱਕ ਦੋ ਗੱਡੀਆਂ ਲੈ ਕੇ ਚੱਲਦੇ ਹਾਂ ਤੇ ਮੁੜ ਕੇ ਸ਼ਾਮ ਤੱਕ 100 ਗੱਡੀ ਹੋ ਜਾਂਦੀ ਹੈ। ਤੇ ਇਸ ਕਰਕੇ ਸੰਗਤਾਂ 'ਚ ਬਹੁਤ ਅਥਾਹ ਪਿਆਰ ਹੈ।
ਰੋਜ਼ਾਨਾ ਕਿੰਨੇ ਕੁ ਪਿੰਡ ਕਵਰ ਹੋ ਜਾਂਦੇ ਜੀ?
ਇਹ 10-12 ਪਿੰਡ, 10-12 ਪਿੰਡ।
10-12 ਪਿੰਡ। ਤੇ ਹੁਣ ਬਾਸਰਕੇ ਖੁਰਦ ਦੇ ਵਿੱਚ ਪਹੁੰਚੇ।
ਹਾਂਜੀ, ਹਾਂਜੀ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।